ਇੱਕ ਕੁਦਰਤੀ ਪ੍ਰਗਰੋਹੀ ਜਿਹੜੀ ਆ ਇਹ ਪੰਜਾਬ 'ਚ ਚੱਲ ਰਹੀ ਆ ਜਿਹਦਾ ਸਭ ਤੋਂ ਵੱਡਾ ਅਸਰ ਢੇਰਾ ਬਾਬਾ ਨਾਨਕ ਰਮਦਾਸ ਦਾ ਏਰੀਆ ਜਨਾਲੇ ਦਾ ਏਰੀਆ ਤੇ ਸਭ ਤੋਂ ਵੱਡਾ ਆ ਜਿਹੜਾ ਸੁਲਤਾਨਪੁਰ ਦਾ ਏਰੀਆ ਇਹਦੇ ਵਿੱਚ ਇਹਦੀ ਮਾਰ ਪਈ ਆ ਅੱਗੇ ਪਿਛਲੀ ਵਾਰੀ ਵੀ ਜਦੋਂ ਹੜ੍ਹ ਆਇਆ ਉਦੋਂ ਵੀ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ ਸੀ ਤੇ ਤਦ ਵੀ ਤੇ ਹੁਣ ਵੀ ਜਦ ਤੋਂ ਇਹ ਹੜ੍ਹ ਆਇਆ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਫਰਜ਼ਾਂ ਦੀ ਪੂਰਤੀ ਲਈ ਹਮੇਸ਼ਾ ਤਤਪਰ ਰਹੀ ਆ ਕੁਦਰਤੀ ਆਫਤਾਂ ਦੇ ਨਾਲ ਟਕਰਿਆ ਤਾਂ ਨਹੀਂ ਜਾ ਸਕਦਾ ਪਰ ਉਹਨਾਂ ਦੇ ਵਿੱਚ ਆਪਣਾ ਜਿਹੜੇ ਫੈਕਟਿਡ ਬੰਦੇ ਯੋਗਦਾਨ ਪਾਉਣ ਨੂੰ ਸੋ ਇਹ ਭਾਵੇਂ ਸਾਡਾ 10 ਦਿਨ ਤੋਂ ਲਗਾਤਾਰ ਅਭਿਆਨ ਚੱਲ ਰਿਹਾ ਤੇ ਅਸੀਂ ਇਹ ਵੀ ਯਤਨ ਕਰਦੇ ਆ ਕਿ ਲੋਕਾਂ ਦੀ ਮੰਗ ਅਨਸਾਰ ਲੋਕਾਂ ਦੀ ਕੀ ਮੰਗ ਆ ਵੀ ਬੇਲੀ ਮੰਗ ਸੀ ਲੋਕਾਂ ਦੀ ਕਿ ਸਾਨੂੰ ਪਾਣੀ ਦੀ ਜਿਹੜੀ ਆ ਇਹ ਭੇਜਿਆ ਜਾਵੇ ਸੁੱਕਾ ਦੁੱਧ ਭੇਜਿਆ ਜਾਵੇ ਉਹ ਤੋਂ ਇਲਾਵਾ ਚਾਰਾ ਤੇ ਨਾਲ ਡੀਜ਼ਲ ਲਈ ਉਹ ਪਾਰਟੀਆਂ ਦੇ ਦਿੱਤੀਆਂ ਜਾਣ ਤਾਂ ਕਿ ਜਿਹੜੇ ਲੋਕਾਂ ਦੇ ਟਰੈਕਟਰ ਵਗਾਰਾ ਚੱਲਦੇ ਆ ਕਿਉਂਕਿ ਜਦੋਂ ਹਰ ਚਲੇ ਖਤਮ ਹੋ ਜਾਂਦੇ ਤਾਂ ਫਿਰ ਜ਼ਮੀਨ ਵੀ ਆਵਾਜ਼ ਕਰਨੀ ਹੁੰਦੀ ਆ ਮੇਰਾ ਕਹਿਣ ਤੋਂ ਭਾਵ ਜਿੰਨੇ ਵੀ ਲੋਕਾਂ ਦੀ ਮੰਗੋਂ ਮੰਗ ਦੀ ਪੂਰੀ ਤਾਂ ਨਹੀਂ ਪੂਰਤੀ ਕੀਤੀ ਜਾ ਸਕਦੀ ਕਿਉਂਕਿ ਸ਼੍ਰੋਮਣੀ ਕਮੇਟੀ ਦੇ ਆਪਣੇ ਵਸੀਲੇ ਜਿਹੜੇ ਆ ਉਸ ਨਿਮਤ ਆ ਪਰ ਫਿਰ ਵੀ ਇਹੋ ਜਿਹੇ ਸਮੇਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਪਿੱਛੇ ਨਹੀਂ ਹਟੀ ਤੇ ਨਾ ਕਦੇ ਪਿੱਛੇ ਹਟੂਗੀ ਤੇ ਨਾ ਗੁਰੂ ਸਾਹਿਬ ਕਿਰਪਾ ਕਰਨ ਇਹ ਕਦੇ ਪਿੱਛੇ ਹਟੂਗੀ ਸ਼੍ਰੋਮਣੀ ਅਕਾਲੀ ਦਲ ਵੀ ਆਪਣੇ ਤੌਰ ਦੇ ਉੱਤੇ ਬਹੁਤ ਵੱਡਾ ਯੋਗਦਾਨ ਪਾ ਰਿਹਾ ਸੋ ਮੈਂ ਅੱਜ ਇੱਥੇ ਆ ਜਿਹੜੇ ਸਾਡੀਆਂ ਗੱਡੀਆਂ ਵੱਖ-ਵੱਖ ਪਿੰਡਾਂ ਦੇ ਵਿੱਚ ਲੰਗਰ ਪਾਣੀ ਆਦ ਦਾ ਪ੍ਰਬੰਧ ਕਰਨ ਜਾਂਦੇ ਆ ਉਹ ਅੱਜ ਅਸੀਂ ਦੋ ਤਿੰਨਾਂ ਜਿਹੜੇ ਮੇਨ ਤੌਰ ਦੇ ਉੱਤੇ ਜਿਆਦਾ ਅਫੈਕਟਡ ਆ ਉਥੇ ਆਪ ਵੀ ਮੈਂ ਜਾਊਂਗਾ ਵਿਜ਼ਿਟ ਕਰੂੰਗਾ ਜਾ ਕੇ ਤੇ ਇਹ ਵੀ ਮੈਂ ਮੰਗ ਕਰਦਾ ਕਿ ਇਹ ਪੰਜਾਬ ਦੀ ਸਰਕਾਰ ਤਾਂ ਹੱਥ ਖੜੇ ਕਰ ਗਈ ਆ ਸੈਂਟਰ ਦੀ ਸਰਕਾਰ ਹੱਥ ਖੜੇ ਕਰ ਗਈ ਆ ਪਰ ਇੱਕ ਮੋਬਲਾਈਜੇਸ਼ਨ ਭਾਵੇਂ ਸ਼ੌਮਣੀ ਕਮੇਟੀ ਨੇ ਸ਼ੁਰੂ ਕੀਤੀ ਸੀ ਇਹ ਮੋਬਲਾਈਜੇਸ਼ਨ ਵਧ ਗਈ ਆ ਤੇ ਪੰਜਾਬ ਦੇ ਲੋਕ ਜਦੋਂ ਵੀ ਕੋਈ ਗੁਦਰਤੀ ਆਪਸ ਆਉਂਦੀ ਆ ਆਪ ਟਾਕਰਾ ਕਰ ਲੈਂਦੇ ਆ ਤੇ ਹੈ ਬੜਾ ਖੌਫਨਾਕ ਜਿਹਾ ਸੀਨ ਕਿਉਂਕਿ 8-8 10-10 ਫੁੱਟ ਪਾਣੀ ਫਸਲਾਂ ਦੇ ਵਿੱਚ ਪਾਣੀ ਬੱਚੇ ਵਾਂਗੂ ਫਸਲਾਂ ਜਿਮੀਂਦਾਰ ਪਾਲਦਾ ਆ ਪਰ ਗੁਰੂ ਚਰਨਾ ਚ ਅਰਦਾਸ ਵੀ ਕਰਦੇ ਆ ਪਵਿੱਤਰ ਸਥਾਨ ਜਿੱਥੋਂ 사ਤਗੁਰੂ ਜੀ ਨੇ ਗੁਰਸ਼ਬਦ ਪ੍ਰਗਟ ਕੀਤਾ ਸੀ ਇਹ ਹਮੇਸ਼ਾ ਹੀ ਇਸ ਸਥਾਨ ਤੋਂ ਜਦੋਂ ਵੀ ਕੋਈ ਕੁਦਰਤੀ ਆਪਤ ਸ਼ੁਰੂ ਹੁੰਦੀ ਆ ਤੇ ਪਹਿਲ ਕਦਮ ਹੀ ਕਰਦੇ ਆ ਸੋ ਅੱਜ ਮੈਂ ਇਥੇ ਚੇਚੇ ਤੌਰ ਤੇ ਪਹੁੰਚਿਆ ਸੀ ਮੇਰੇ ਸਤਕਾਰਯੋਗ ਮੈਂਬਰ ਯੂਨੀਅਨ ਮੀਤ ਪ੍ਰਧਾਨ ਬਲਦੇਵ ਸਿੰਘ ਕਲਿਆਣ ਮੇਰੀ ਭੈਣ ਗੁਰਪ੍ਰੀਤ ਰੂਹੀ ਸਰਦਾਰ ਜਨ ਜਰਨੈਲ ਸਿੰਘ ਡੋਗਰ ਵਾਲਾ ਜਿਹੜੇ ਪਹਿਲਾਂ ਹੀ ਤਤਪ ਬੂਹ ਸਾਹਿਬ ਸਰਦਾਰ ਗਰਮੀਤ ਸਿੰਘ ਬੂਹ ਹੈਪਵਾ ਫਰੋਜਪੁਰ ਦੇ ਵਿੱਚ ਪਰ ਇਹ ਵੀ ਇਸੇ ਸੁਲਤਾਨਪੁਰ ਦਾ ਹਿੱਸਾ ਆ ਸੋ ਇਹ ਸਾਰੇ ਆਪਣੇ ਤੌਰ ਤੇ ਪਹਿਲਾਂ ਵੀ ਲੱਗੇ ਹੋ ਆ ਮੈਂ ਇੱਕ ਤੁਹਾਡੇ ਨਾਲ ਥੋੜੀ ਜਿਹੀ ਹੋਰ ਗੱਲ ਸਾਂਝੀ ਕਰਨੀ ਚਾਹਣਾ ਇਹ ਹਰ ਇੱਕ ਬੰਦਾ ਆਪਣੀ ਦੌੜ 'ਚ ਆ ਵੀ ਮੈਂ ਬਾਅਦ ਤੋਂ ਬਾਅਦ ਆਪਣੀ ਸੇਵਾ ਕਰਾਂ ਕੱਲ ਸਾਡੇ ਦੋ ਮੈਂਬਰ ਸਰਦਾਰ ਸਰਜੀਤ ਸਿੰਘ ਪਿੱਟੇਵੰਦ ਤੇ ਸਾਡੀ ਇੱਕ ਬੀਬੀ ਆ ਲੋਪੋਕੋਂ ਤੋਂ ਵੀਰ ਸਿੰਘ ਲੋਪੋਕ ਦੇ ਘਰੋਂ ਉਹਨਾਂ ਦਾ ਬੇਟਾ ਰਾਣਾ ਲੋਪੋਕੇ ਉਹ ਦੋਏ ਜਨਾਲੇ ਦੇ ਇੱਕ ਪਿੰਡ ਦੇ ਵਿੱਚ ਜਿਹੜਾ ਪਿੰਡ ਇਹ ਸੜਾਂ ਦੀ ਮਾਰ ਦੇ ਵਿੱਚ ਆਇਆ ਆ ਮੈਂ ਵੀਡੀਓ ਵੀ ਮੇਰੇ ਕੋਲ ਪਈ ਆ ਉਹ ਉੱਥੇ ਇੱਕ ਹਲਕਾ ਇੰਚਾਰਜ ਆ ਬੀਬੀ ਉਹ ਬੋਟ ਲੈ ਕੇ ਆਈ ਤੇ ਉਹਨੇ ਮੈਂਬਰਾਂ ਨੇ ਕਿਹਾ ਵੀ ਅਸੀਂ ਲੰਗਰ ਬੁਕਾ ਕੇ ਲਿਆਏ ਆ ਤੇ ਬੀਬੀ ਸਾਨੂੰ ਇਹ ਬੋਟ ਦੇ ਦੇ ਅਸੀਂ ਉੱਥੇ ਇਹਨਾਂ ਨੂੰ ਲੰਗਰ ਪਚਾ ਦਈਏ ਕਹਿੰਦੀ ਨਹੀਂ ਇਹ ਬੋਰਡ ਦਾ ਬੱਚਿਆਂ ਤੇ ਬਜ਼ੁਰਗਾਂ ਨੂੰ ਕੱਢਣ ਲਈ ਆ ਉਹ ਕਹਿੰਦੇ ਕੋਈ ਨਹੀਂ ਇਹਦਾ ਕੰਮ ਕਹਿੰਦੀ ਨਹੀਂ ਤੁਸੀਂ ਲਿਜਾ ਨਹੀਂ ਸਕਦੇ ਚਲੋ ਉਹਨੇ ਡ੍ਰੈਕਟਰ ਤਿਆਰ ਕਰ ਲਏ ਜਿਸਲੇ ਡ੍ਰੈਕਟਰ ਤਿਆਰ ਕੀਤੇ ਤੇ ਕੁੱਦ ਕੇ ਮੋਰੇ ਆ ਗਈ ਕਹਿੰਦੀ ਮੈਂ ਡ੍ਰੈਕਟਰ ਜਾਣ ਨਹੀਂ ਦੇਣੇ ਉਹ ਕਹਿੰਦਾ ਕੀ ਗੱਲ ਕਹਿੰਦੀ ਪਾਣੀ ਡੂੰਗਾ ਜਾਤੀ ਮਾਲੀ ਤੁਹਾਡੀ ਜਾਨੀ ਨੁਕਸਾਨ ਹੋ ਜਾਊਗਾ ਉਹ ਕਹਿੰਦੇ ਨਹੀਂ ਅਸੀਂ ਹਿਸਾਬ ਲਾ ਕੇ ਆਏ ਆ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ ਪਰ ਫਿਰ ਪੁਲਿਸ ਆਦ ਲਈ ਪੁਲਿਸ ਨੇ ਉੱਥੇ ਬੜਾ ਬਵਾਦ ਖੜਾ ਕੀਤਾ ਫਿਰ ਸਿਆਣੇ ਬੰਦਿਆਂ ਨੇ ਵਿੱਚ ਪਾ ਕੇ ਕਿਹਾ ਪਈ ਯਾਰ ਲੋਕ ਤਾਂ ਬੈਠੇ ਭੁੱਖੇ ਢੀਕਣ ੜੇ ਇਹਨਾਂ ਦਾ ਲੰਗਰ ਤੇ ਆ ਰਿਆ ਆ ਵੀਡੀਓ ਮੈਨੂੰ ਭੇਜੀ ਆ ਮੈਂ ਕਹਿੰਦਾ ਯਾਰ ਕਿਹੜੀ ਦੌੜ ਤੁਸੀਂ ਪੰਜਾਬ ਦੇ ਲੋਕ ਤੁਸੀਂ ਅਨਚਾਰਜ ਹਲਕਿਆਂ ਦੇ ਆ ਜਾਂ ਤੁਸੀਂ ਐਮਐਲਏ ਤੁਹਾਡਾ ਤਾਂ ਮੋਢਲਾ ਫਰਜ ਮੰਨਦਾ ਕਿ ਮੋਰੇ ਹੋ ਹੋ ਕੇ ਇੱਕ ਮੈਂ ਵੈਦਨਾ ਕਹਿ ਸਕਦਾ ਦੋ ਪਿੰਡਾਂ 'ਚ ਕਿਤੇ ਲੰਗਰ ਨਹੀਂ ਪਜਾਇਆ ਹੁਣ ਆ ਵੀਡੀਓ ਕਿਉਂਕਿ ਇਹ ਜਿਹੜਾ ਆਪ ਪਾਰਟੀ ਆ ਆ ਸਮਾਂ ਨਹੀਂਗਾ ਕਿਸੇ ਨੂੰ ਖੁਸ਼ਣ ਦਾ ਪਰ ਜੇ ਕਿਸੇ ਤੁਸੀਂ ਜਾਤੀ ਤੌਰ ਤੇ ਇਦਾਂ ਦੀਆਂ ਇਲਮ ਕਰੋਗੇ ਸੀ ਤਾਂ ਤੁਹਾਨੂੰ ਕਹਿੰਦੇ ਸਾਨੂੰ ਦਿਓ ਬੇੜੀਆਂ ਅਸੀਂ ਹੁਣ ਪ੍ਰਬੰਧ ਵੀ ਸ਼ੋਵਨਿੰਗ ਬਰਦਰਾਂ ਪ੍ਰਬੰਧਕ ਕਮੇਟੀ ਵੱਲੋਂ ਕਰਾਂਗੇ ਤਾਂ ਕਿ ਸਾਨੂੰ ਇਹ ਸਮੇਂ ਚ ਲੋਡ ਪੈਂਦੀ ਆ ਉਸ ਲਈ ਉਹ ਵਸੀਲੇ ਵਰਤ ਲਈਏ ਪਰ ਮੈਂ ਕਹਿਣਾ ਚਾਹੁੰਨਾ ਵੀ ਇਹ ਕਿਹੜੀ ਜੰਗ ਜਿੱਤਣ ਨੂੰ ਤੁਸੀਂ ਤੁਰੇ ਹੋ ਮੈਂ ਤਾਂ ਮਨੁੱਖਤਾ ਦੀ ਸੇਵਾ ਆ ਇਹ ਜੰਗ ਨਹੀਂ ਜਿੱਤੀ ਜਾਂਦੀ ਅਪਮਾਨੀ ਨਾ ਹੋਵੋ ਲੋਕ ਜਿਹੜੇ ਸੇਵਾ ਕਰਦੇ ਉਹਨਾਂ ਨੂੰ ਸੇਵਾ ਕਰਨ ਦਈਏ ਕਿਉਂਕਿ ਇਹ ਸਮਾਂ ਜਿਹੜਾ ਆ ਇਹ ਦੌੜ ਦਾ ਨਹੀਂ ਸਮਾਂ ਇਹ ਸੇਵਾ ਦਾ ਆ ਤੇ ਮੇਰਾ ਕਹਿਣ ਤੋਂ ਬਾਅਦ ਸਰਕਾਰ ਸੁੱਤੀ ਪਈ ਆ ਮੁੱਖ ਮੰਤਰੀ ਸਾਹਿਬ ਪਤਾ ਨਹੀਂ ਕਿਤੇ ਆਪਣੇ ਪੰਜਾਬ ਤੋਂ ਬਾਹਰ ਰਹਿ ਰਹੇ ਆ ਅੰਮਲੀ ਧਾਮਾ ਧਾਮਾ ਕੋ ਜਾਂਦਾ ਆ سوشل ਮੀਡੀਆ ਦੇ ਉੱਤੇ ਜ਼ਰੂਰ ਆਪਣਾ ਇਹ ਕਾਰਗੁਜ਼ਾਰੀ ਪਾ ਲੈਂਦੇ ਹੁਣ سوشل ਮੀਡੀਆ ਤੇ ਕਾਰਗੁਜ਼ਾਰੀ ਦਾ ਸਮਾਂ ਨਹੀਂ ਹੁਣ ਕੇਵਲ ਦਾ ਕੇਵਲ ਸਮਾਂ ਆ ਇਹ ਬੰਦੇ ਨੂੰ ਮੈਂ ਕਈ ਵਾਰੀ ਕਹਿੰਨ ਹੁਣ ਆਪਣੇ ਤੇ ਟਕਾ ਕੇ ਦੇਖਣਾ ਚਾਹੀਦਾ ਭਾਵੇਂ ਘਰ ਦੇ ਵਿੱਚ ਛੋਟੇ ਬੱਚੇ ਹੋਣ ਬਿਜਲੀ ਨਾ ਹੋਵੇ ਫਿਰ ਮਜੂਰਕ ਹੋਣ ਤੇ 8-8 ਫੁੱਟ ਪਾਣੀ ਹੋਵੇ ਤੇ ਕਿਹੜੀ ਹਾਲਤ ਦੇ ਵਿੱਚ ਫਿਰ ਬਸਦਾ ਬੰਦਾ ਇਹ ਆਪਣਾ ਅਸੈਸ ਕਰ ਲੈ ਜਰਾ ਰਿਅਲਾਈਜ਼ ਕਰ ਲੈਣਾ ਚਾਹੀਦਾ ਸੋ ਮੈਂ ਅੱਜ ਸਾਰਿਆਂ ਨੂੰ ਇਸ ਕਪੂਰਥਲਾ ਵਾਸੀ ਜਿੰਨੇ ਵੀ ਇਸ ਬੈਲਟ ਦੇ ਸਾਰੇ ਹੈਗੇ ਅਫੈਕਟਡ ਫਲੱਡ ਅਫੈਕਟਡ ਅਸੀਂ ਇੱਕ ਜਾਂਚ ਕਮੇਟੀ ਵੀ ਬਣਾ ਰਹੇ ਹਾਂ ਤਾਂ ਕਿ ਹੜ੍ਹਾਂ ਤੋਂ ਬਾਅਦ ਦੀ ਜਿਹੜੀ ਸਥਿਤੀ ਆ ਉਹਦੇ ਨਾਲ ਵੀ ਥੋੜਾ ਬੋਤਾ ਚੰਗੇ ਢੰਗ ਨਾਲ ਨਿਪਟਿਆ ਜਾਵੇ